ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰੰਗਾ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ, ਨਜ਼ਦੀਕ ਇਹਨਾਂ ਨੂੰ ਕਈ ਅੱਡੇ ਲੱਗਦੇ ਆ ਜੀ। ਤੇ ਵੀਰਾਂ ਨੂੰ ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਆ ਜੀ ਤੇ ਇੱਕੋ ਗਾਂ ਸੇਲ ਆ। ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਠੀਕ ਆ, ਵਧੀਆ ਜੀ।
ਕਿਵੇਂ ਚੱਲਦਾ? ਵਧੀਆ ਚੱਲਦਾ?
ਹਾਂ, ਵਧੀਆ ਵਧੀਆ।
ਚਲੋ, ਇੱਕੋ ਗਾਂ ਹੈ ਜੀ?
ਹਾਂਜੀ, ਇੱਕ ਹੀ ਗਾਂ।
ਠੀਕ ਹੈ। ਤੇ ਬਾਈ ਜੀ, ਕਿੰਨਵਾਂ ਸੂਆ ਸੂਣੀ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਣੀ ਆ।
ਹਾਂਜੀ ਹਾਂਜੀ।
ਫਿਰ ਦੋ ਸੂਏ ਤੁਸੀਂ ਪੀਤੇ ਫਿਰ ਇਹਦੇ?
ਦੋ ਪੀਤੇ।
ਤੇ ਕਿੰਨਾ ਦੁੱਧ ਕੀਤਾ ਫਿਰ ਇਹਨੇ?
ਦੁੱਧ ਦੱਸਣ ਨੂੰ ਤਾਂ ਆਪਣਾ 22-23 ਕਿਲੋ ਕਹਿ ਦਈਏ ਤੇ 18 ਕਿਲੋ ਦੁੱਧ ਦੇ ਦਿੰਦੀ।
18 ਕੁ ਦੂਜੇ ਸੂਏ ਕੀਤਾ।
ਹਾਂ, ਇੱਕ ਦੁੱਧ ਵੀ ਇਹਦਾ ਮੱਝ ਵਰਗਾ ਚਿੱਟਾ।
ਅੱਛਾ।
ਹਾਂ, ਦੁੱਧ ਸੰਘਣਾ।
ਸੰਘਣਾ ਦੁੱਧ।
ਹਾਂ ਹਾਂ।
ਕਰੋਸਟਾ ਪੈ ਗਈ ਵੈੜ, ਹਨਾ?
ਕ੍ਰਾਸ ਟਾਈਪ ਆ ਗਈ।
ਠੀਕ ਹੈ। ਤੇ ਐਤਕੀਂ ਫਿਰ ਵੱਧ ਕਰੂ, ਕਿੰਨੇ ਟਾਈਮ ਲੈਂਦੀ ਹੁਣ?
ਇਹ 5-6 ਦਿਨ ਰਹਿੰਦੇ, ਦਿਨ ਪੂਰੇ ਹੋਣ ਜੀ।
ਅੱਛਾ, 5-6 ਦਿਨ ਰਹਿੰਦੇ ਆ।
ਹਾਂ, ਹਫ਼ਤੇ ਨੂੰ ਲੈ ਹੀ ਜਾਣਾ ਇਹਨੇ ਤਕਰੀਬਨ।
ਹਾਂਜੀ।
ਹਫ਼ਤਾ ਲੈ ਜਾਣਾ ਜੀ।
ਚੰਗਾ ਬਣੂ ਫਿਰ ਵੈੜ ਜੀ।
ਹਾਂ ਹਾਂ, ਇਹ ਜਿੰਨੀ ਇੰਨੀ ਹੋਏ ਬਣ ਜਾਣੀ।
ਠੀਕ ਆ।
ਹਜੇ ਤਾਂ ਭਲਾ ਵੀ ਸ਼ੁਰੂ ਕੀਤੀ ਆ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਖੋਲੀਏ ਜੀ ਫਿਰ, ਤੋਰੋ। ਲਓ ਜੀ, ਦੇਖੋ ਸੋਹਣੀ ਵੈੜ ਆ, ਕਰੋਸਟਾ ਵੈੜ ਆ। ਤੇ ਬਾਈ ਜੀ, ਫਿਰ ਐਤਕੀਂ ਉਮੀਦ ਕੀ ਕਰਦੇ, ਕਿੰਨਾ ਕਰ ਜੂ?
18-19 ਅਸੀਂ ਤਾਂ ਕਹਿੰਦੇ, ਇੰਨਾ ਦੇ ਜੇ ਵਾਧੂ।
ਆ ਚਲੋ, 18 ਕਿਲੋ ਬਹੁਤ ਹੁੰਦਾ ਦੁੱਧ, ਕਿ ਨਹੀਂ?
ਹਾਂਜੀ ਹਾਂਜੀ।
ਹਾਂਜੀ ਹਾਂ। ਆ ਦੇਖ, ਬਸ ਮੂੰਹ ਮਾ ਦਿਖਾਓ ਜੀ, ਦਿਖਾ ਬਸ, ਆ ਜਾਓ। ਚੁਆਈ ਚੂ ਵਧੀਆ ਸੀ ਜੀ?
ਹਾਂਜੀ, ਚਵਾਈ ਪੋਲੀ ਵਧੀਆ।
ਗਾਂ ਫਿਰ ਟੀਕਾ ਭਰਾਣਾ ਚੰਗਾ।
ਹਾਂ, ਟੀਕਾ HF ਦਾ ਹੀ।
ਅੱਛਾ, HF ਦਾ ਲਵਾਇਆ।
ਹਾਂਜੀ, HF ਦਾ ਲਵਾਇਆ ਜੀ।
ਠੀਕ ਆ, ਬੰਦ। ਤੇ ਫਿਰ ਇਹਦੀ ਕੀਮਤ ਕਿੰਨੀ ਕਰੀਏ ਫਿਰ?
ਕੀਮਤ ਇਹਦੀ 70,000 ਰੁਪਏ।
70,000 ਰੁਪਏ?
ਹਾਂਜੀ।
ਹੋ ਜੂਗਾ ਮਾਨ?
ਮਾਣ ਤਾਨ ਕਰ ਦਾਂਗੇ ਵਿੱਚ।
ਕਿੰਨਾ ਕਰ ਦੋਗੇ?
2000 ਕਰ ਦਾਂਗੇ।
2000 ਰੁਪਏ ਹੈ ਜੀ। ਚਲੋ, ਨੰਬਰ ਤੇ ਫਿਰ ਐਡਰੈਸ ਬੋਲ ਦਿਓ ਜੀ ਫਿਰ ਆਪਣਾ।
ਪਿੰਡ ਰੰਗਾ ਸਿੰਘ ਵਾਲੇ।
ਹਾਂਜੀ।
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਹੈ।
ਠੀਕ ਆ।
ਫੋਨ ਨੰਬਰ 99145 6161।
ਹਾਂਜੀ। ਇੱਕ ਵਾਰ ਫਿਰ ਬੋਲੋ।
99145 6161।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।